ਸ਼ੇਰੇ ਦੇ ਵਿੱਚ ਕਤਲ ਹੋਇਆ ਸੀ ਕੀ ਮਾਮਲਾ ਇਹ ਜੀ ਮਿਤੀ 15 11 25 ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਅਮ੍ਰਿਤਕਾਲ ਦੇ ਵਿੱਚ ਜਿਹੜੀ ਕਮਰਾ ਨੰਬਰ 104 ਵਿੱਚ ਬੈਠ ਤੇ ਪਈ ਹੈ ਜਿਸ ਤੇ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਜਿਹੜੀ ਜਾਂਚ ਕੀਤੀ ਗਈ ਤੇ ਉਸ ਤੋਂ ਪਤਾ ਲੱਗਾ ਕਿ ਲੜਕੀ ਦੇ ਗਲੇ ਤੇ ਜਿਹੜਾ ਨਿਸ਼ਾਨ ਸੀ ਜਿਸ ਤੋਂ ਲੱਗਦਾ ਸੀ ਕਿ ਉਸ ਨੂੰ ਕਿਸੇ ਨੇ ਆਪਛਾਤੇ ਵੱਲੋਂ ਗਲਾ ਘੁੱਟ ਕੇ ਜਿਹੜਾ ਤੇ ਮੌਤੇ ਘਾਟ ਉਤਾਰਿਆ ਗਿਆ ਆ ਜਿਸ ਤੇ ਜਿਹੜਾ ਲੜਕੀ ਦੇ ਭਰਾ ਇੰਦਰਜੀਤ ਸਿੰਘ ਵਾਸੀ ਮੁਕਸਰ ਨੇ ਪਹੁੰਚ ਕੇ ਜਿਸ ਨੂੰ ਬੁਲਾਇਆ ਗਿਆ ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਭੈਣ ਵੀਰਪਾਲ ਕੌਰ ਜਿਸ ਦਾ ਵਿਆਹ ਰਸਾਲ ਸਿੰਘ ਵਾਸੀ ਪਿੰਡ ਪੂਨੀਆਂ ਨਾਲ ਹੋਇਆ ਸੀ ਜਿਸ ਦੇ ਦੋ ਜੜਵਾ ਬੱਚੇ ਹਨ ਜੋ ਉਸ ਦੇ ਦੌਰਾਨ ਹੀ ਜਿਹੜੀ ਵੀਰਪਾਲ ਕੌਰ ਹੈ ਉਸ ਦੇ ਆਪਣੇ ਗਵਾਂਡ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸਬੰਧ ਜਿਹੜੇ ਬਣ ਗਏ ਸੀ ਜਿਸ ਬਾਰੇ ਜਿਹੜਾ ਲੜਕੀ ਅਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿੱਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੋਰ ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਸਰ ਰਹਿ ਰਹੀ ਸੀ ਤਾਂ ਮਿਤੀ 14 ਨਵੰਬਰ ਨੂੰ ਉਹ ਆਪਣੇ ਮੁਕਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਕੁੱਲਰ ਦੇ ਵਿੱਚ ਕਮਰਾ ਲਿਆ ਸੀ ਜੋ ਉੱਥੇ ਜਿਹੜਾ ਵਾ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹਤਿਆ ਕਰਕੇ ਫਰਾਰ ਹੋ ਗਿਆ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਕਰਦੇ ਹਾਂ ਮਕਦਮਾ ਨੰਬਰ 271 ਬੀਤੀ 15 11 25 ਅੰਡਰ ਸੈਕਸ਼ਨ 103 ਬੀ ਐਸ ਬੀ ਐਨ ਐਸ ਥਾਣਾ ਬੀਡੂ ਜਨ ਵਿਖੇ ਦਰਜਿਸਟਰ ਕੀਤਾ ਗਿਆ ਹੈ ਦੋਸ਼ੀ ਗਰਮੀਤ ਸਿੰਘ ਨੂੰ ਗ੍ਰਿਫਤਾਰ ਕਰ ਲਈ ਜਿਹੜੀ ਪੁਲਿਸ ਪਾਰਟੀ ਜਿਹੜੀ ਰੇਡ ਕਰ ਰਹੀ ਹੈ ਦੋਸ਼ੀ ਨੂੰ ਜਿਹੜਾ ਜਲ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ ਸਰ ਲੜਕੀ ਤੇ ਸੋਹਰਾ ਪਰਿਵਾਰ ਕਿੱਥੋਂ ਦੇ ਰਹਿਣ ਵਾਲਾ ਸੀ ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆਂ ਥਾਣਾ ਸਦਰਪੱਟੀ ਜ਼ਿਲ੍ਹਾ ਤਰਨਤਾਰਨ ਦੇ ਅੰਮ੍ਰਿਤ ਸਰਦਨ ਚਾਹੀਸੀ ਸਰ ਉਦੋਂ ਉਹਦਾ ਜਿਹੜਾ ਆਸ਼ਕ ਸਿੰਘ ਜਿਹੜਾ ਗੁਆਂਡੀ ਤੋਂ ਨਾਲ ਆਇਆ ਸੀ ਬਿਲਕੁਲ ਜੀ ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ ਕਾਰਨ ਪਤਾ ਲੱਗਾ ਸਰ ਉਹ ਕਿਉਂ ਹੱਤਿਆ ਕੀਤੀ ਕਿ ਲੜਕੀ ਦੀ ਇਹ ਨਜਾਇਜ਼ ਬੰਦਾ ਤੇ ਚਲਦੀ ਹੱਤਿਆ ਹੋਈ ਹੈ ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਬਰੀਕੀ ਨਾਲ ਪੁੱਛ ਕੇ ਜਿਹੜੀ ਕੀਤੀ ਜਾਵੇਗੀ ਜੀ ਲੜਕੀ ਦੀ ਲੜਕੀ ਦੀ ਉਮਰ ਕਰੀਬ 30 ਸਾਲ ਸੀਗੀ ਜੀ ਤੇ ਉਹਦੇ ਬੱਚੇ ਸਰ ਕਿੰਨੇ ਸੀ ਅ ਦੋ ਜੁੜਵਾ ਬੱਚੇ ਸੀਗੇ ਜੀ ਦੋ ਬੱਚੇ ਵੀ ਹੋਟਲ ਚ ਮੌਜੂਦ ਸੀ ਅ ਇੱਕ ਬੱਚਾ ਨਾਲ ਉਹਦੇ ਆਇਆ ਸੀ ਜ ਤੇ ਦੋਸ਼ੀ ਦੀ ਪਾਲ ਕਿਤੇ ਜਾ ਰਿਹਾ ਬਿਲਕੁਲ ਜੀ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ ਹਨ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ